ਸਰ।
ਸਾਡੇ ਇੱਥੇ ਕਪੂਰਥਲਾ ਜੇਲ੍ਹ ਦੇ ਵਿੱਚ 4 ਏਕੜ ਦੇ ਕਰੀਬ ਜਗ੍ਹਾ ਸੀ, ਜਿਹਦੇ ਵਿੱਚ ਕੂੜੇ ਦਾ ਵੱਡਾ ਡੰਪ ਲੱਗਾ ਸੀ। ਸੁਪਰਡੈਂਟ ਸਾਹਿਬ ਦੱਸਦੇ ਆ ਵੀ 10-10, 12-12 ਫੁੱਟ ਉੱਚੇ ਕੂੜੇ ਦੇ ਪਹਾੜ ਲੱਗੇ ਸੀ। ਉਹ ਸੁਪਰਡੈਂਟ ਸਾਹਿਬ ਨੇ ਤੇ ਸਾਰੇ ਹੀ ਨਾਲ ਅਫਸਰਾਂ ਨੇ ਲੱਗ ਕੇ, ਨਾਲ ਸਾਡੇ ਡਿਪਾਰਟਮੈਂਟ ਦੇ ਜਿੰਨੇ ਵੀ ਮੁਲਾਜ਼ਮ ਨੇ, ਉਹਨਾਂ ਨੇ ਲੱਗ ਕੇ ਉਹ ਕੂੜੇ ਦੇ ਪਹਾੜ ਚੁੱਕ ਕੇ, JCB ਲਾ ਕੇ ਗਰਾਊਂਡ ਐ ਬਿਲਕੁਲ ਸਾਫ਼ ਕਰਕੇ 4 ਏਕੜ ਦੇ ਵਿੱਚ ਬੜਾ ਵਧੀਆ ਟਰੈਕ ਭੱਜਣ ਨੂੰ, ਨਾਲ ਫੁੱਟਬਾਲ ਦੀ ਗਰਾਊਂਡ ਬਣਾਤੀ ਆ, ਭਾਵੇਂ ਕੋਈ ਕ੍ਰਿਕਟ ਖੇਡੇ। ਤੇ ਸਭ ਤੋਂ ਮੇਨ ਮਕਸਦ ਆ ਵੀ ਜੇ ਕੋਈ ਜੇਲ੍ਹ ਦੇ ਵਿੱਚ ਆ ਹੀ ਜਾਂਦਾ ਜਾਣੇ ਅਣਜਾਣੇ, ਉਹ ਆਪਦੀ ਜ਼ਿੰਦਗੀ ਜਿਹੜੀ ਆ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਹੀ ਗੁਜ਼ਾਰੇ ਵੀ ਮੈਂ ਹੁਣ ਸੁਧਰ ਕੇ ਘਰ ਦੇ ਵਿੱਚ ਜਾਣਾ ਤੇ ਆਪਦੇ ਪਰਿਵਾਰ ਨੂੰ ਪਾਲਣਾ, ਵੀ ਇੱਥੇ ਕੋਈ ਗੇਮ ਕਰ ਸਕੇ, ਮੈਡੀਟੇਸ਼ਨ ਕਰ ਸਕੇ, ਯੋਗਾ ਕਰ ਸਕੇ। ਤੇ ਉਹਦੇ ਵਿੱਚ ਬੜੀ ਵਧੀਆ ਇਹਨਾਂ ਨੇ ਕਦਮ ਉਠਾਇਆ ਸੁਪਰਡੈਂਟ ਸਾਹਿਬ ਨੇ। ਸਾਡੇ ਅੰਦਰ ਲੋਹੇ ਦਾ ਫਰਨੀਚਰ ਵੀ ਤਿਆਰ ਹੁੰਦਾ ਜਿਹੜਾ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਂਦਾ, ਲੱਕੜ ਦਾ ਫਰਨੀਚਰ ਵੀ ਅੰਦਰ ਤਿਆਰ ਕਰਦੇ ਆ। ਜਿਵੇਂ ਕੋਈ ਮਿਸਤਰੀ ਟਾਈਪ ਦੇ ਬੰਦੇ ਕਿਸੇ ਜੁਰਮ ਚ ਅੰਦਰ ਆ ਜਾਂਦੇ, ਉਹ ਫਿਰ ਨਾਲ ਦੂਜੇ ਬੰਦਿਆਂ ਨੂੰ ਵੀ ਉਹ ਕੰਮ ਸਿਖਾਉਣ ਦੇ ਕਾਰੀਗਰ ਹੁੰਦੇ ਆ ਬੰਦੇ, ਉਹ ਸਿਖਾਉਣ ਦੇ ਕਾਬਲ ਹੁੰਦੇ ਆ, ਉਹ ਦੂਜੇ ਬੰਦਿਆਂ ਨੂੰ ਵੀ ਸਿਖਾ ਦਿੰਦੇ ਆ। ਨਾਲ ਅੰਦਰ ਹੋਰ ਕਈ ਕੋਰਸ ਕਰਾਏ ਜਾਂਦੇ ਆ, ਜਿਵੇਂ ਬਿਊਟੀਸ਼ਨ ਦਾ ਬੀਬੀਆਂ ਨੂੰ, ਹੋਰ ਵੀ ਕਈ ਕੰਮ ਇੱਥੇ ਆ ਕੇ ਜਿਹਦੇ ਨਾਲ ਮਿਹਨਤ ਕਰਕੇ ਨਾਲੇ ਤੇ ਉਹਨਾਂ ਨੂੰ ਪੈਸੇ ਮਿਲ ਜਾਂਦੇ ਆ, ਰੁਜ਼ਗਾਰ ਮਿਲ ਜਾਂਦਾ, ਨਾਲੇ ਜਿਹੜਾ ਬੰਦਾ ਸਾਰਾ ਦਿਨ ਵਿਹਲਾ ਰਹਿੰਦਾ, ਉਹਨੇ ਪੁੱਠੇ ਸਿੱਧੇ ਖਿਆਲ ਸੋਚਦੇ ਰਹਿਣਾ, ਪੁੱਠੇ ਸਿੱਧੇ ਉਹਦੇ ਮਨ 'ਚ ਵਿਚਾਰ ਆਉਣੇ ਆ। ਜਿਹੜਾ ਬੰਦਾ ਜਾਂ ਕੋਈ ਔਰਤ ਜਾਂ ਕੋਈ ਬੰਦਾ ਕੰਮ ਕਰੂਗਾ, ਉਹ ਆਪੇ ਰਾਤ ਨੂੰ ਥੱਕ ਕੇ ਟੁੱਟ ਕੇ ਸੌਂ ਜਾਊਗਾ ਤੇ ਉਹ ਫੇਰ ਦਿਨੇ ਉਹਦਾ ਧਿਆਨ ਹੋਊ ਮੈਂ ਕੰਮ ਕਰਨਾ, ਮੈਂ ਪੈਸੇ ਕਮਾਉਣੇ ਆ। ਇਹ ਹੱਕ ਹਲਾਲ ਦੀ ਕਮਾਈ ਨਾਲ ਭਾਵੇਂ ਜੇਲ੍ਹ 'ਚ ਆ ਤੇ ਭਾਵੇਂ ਬਾਹਰ ਆ, ਬਾਹਰ ਵੀ ਹੱਕ ਹਲਾਲ ਦੀ ਕਮਾਈ ਕਰੋਗੇ ਤੇ ਤੁਹਾਡਾ ਪਰਿਵਾਰ ਟਿਕਾਣੇ ਲੱਗਣਾ, ਤੇ ਇੱਥੇ ਵੀ ਹੱਕ ਹਲਾਲ ਦੀ ਕਮਾਈ ਕਰੋਗੇ, ਤੁਹਾਨੂੰ ਸੁੱਖ ਦੀ ਨੀਂਦ ਆਊਗੀ ਤੇ ਤੁਹਾਡੇ ਮਨ 'ਚ ਗਲਤ ਵਿਚਾਰ ਨਾ ਆਉਣਗੇ। ਤੇ ਮੈਂ ਇਹਨਾਂ ਨੂੰ ਇਹ ਵਧਾਈ ਦੇ ਪਾਤਰ ਵੀ ਨੇ ਸਾਰੇ ਸਾਡੇ ਅਫਸਰ, ਜਿਨ੍ਹਾਂ ਨੇ ਖੇਡਣ ਲਈ ਵਧੀਆ ਗਰਾਊਂਡ ਬਣਾਈ ਆ, ਵੀ ਇੱਥੇ ਜਿਹੜੇ ਜੇਲ੍ਹ ਦੇ ਵਿੱਚ ਕੈਦੀ ਆ, ਹਵਾਲਾਤੀ ਆ ਜਾਂ ਹਵਾਲਾਤਣਾਂ ਕੈਦਣਾਂ ਨੇ, ਉਹ ਆਪਦੀ ਜ਼ਿੰਦਗੀ ਇੱਥੇ ਮੈਡੀਟੇਸ਼ਨ ਕਰਕੇ ਜਾਂ ਯੋਗਾ ਕਰਕੇ ਇੱਥੇ ਜੋ ਉਹਨਾਂ ਨੂੰ ਸਜ਼ਾ ਹੋਈ ਆ, ਉਹ ਸਜ਼ਾ ਤੇ ਭੁਗਤਣੀ ਪੈਣੀ ਆ। ਉਹਦੇ ਬਾਅਦ ਕੋਰਟ ਦਾ ਫੈਸਲਾ, ਜਦੋਂ ਕੋਰਟ ਇਹਨਾਂ ਨੂੰ ਜ਼ਮਾਨਤ ਦੇ ਦੂ, ਇਹ ਆਪਦੇ ਘਰ ਜਾਣ, ਫੇਰ ਉੱਥੇ ਜਾ ਕੇ ਇੱਕ ਚੰਗੇ ਸਾਊ ਨੇਕ ਇਨਸਾਨ, ਚੰਗਾ ਵਧੀਆ ਆਚਰਣ ਰੱਖ ਕੇ ਆਪਦੇ ਪਰਿਵਾਰ 'ਚ, ਆਪਦੇ ਬੱਚਿਆਂ 'ਚ, ਆਪਦੇ ਮਾਤਾ ਪਿਤਾ ਦੀ ਸੇਵਾ ਕਰਨ।